ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋ, ਤੰਦਰੁਸਤ ਹੋਵੋਗੇ। ਅੱਜ ਦੀ ਗੱਲ ਆਪਾਂ ਕਰ ਰਹੇ ਹਾਂ ਮਹਿੰਗਾਈ 'ਤੇ, ਜੋ ਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ। ਜਿਵੇਂ ਸਰਕਾਰਾਂ ਨੇ ਤੇਲ ਦੇ ਵਿੱਚ ਵਾਧਾ ਕੀਤਾ, ਸਰਕਾਰਾਂ ਨੇ ਸਿਲੰਡਰ ਦੀਆਂ ਸਬਸਿਡੀਆਂ ਜਾਂ ਵਿੱਚ ਜਾਂ ਬਿਜਲੀ ਦੇ ਸੱਤ ਕਿਲੋ ਵਾਟ ਵਾਲੇ ਕਨੈਕਸ਼ਨ ਦੇ ਵਿੱਚ ਜਿਹੜੀ ਸਬਸਿਡੀ ਕੱਟ ਦਿੱਤੀ। ਅਤੇ ਇਹ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਗੱਲਾਂ ਸੁਣਦੇ ਹਾਂ ਵੀ ਜਿਨ੍ਹਾਂ ਕੋਲ ਤਾਂ ਪੈਸਾ ਹੈਗਾ ਜਾਂ ਪੈਸਾ ਬਣਦਾ ਜਾਂ ਜਿਨ੍ਹਾਂ ਨੂੰ ਪੈਸਾ ਕਮਾਉਣਾ ਆਉਂਦਾ, ਉਹਨਾਂ ਵਾਸਤੇ ਤਾਂ ਇਹ ਕੁਝ ਵੀ ਗੱਲ ਨਹੀਂ ਹੈਗੀ, ਕਿਉਂਕਿ ਉਹਨਾਂ ਨੇ ਤਾਂ ਦੂਜੇ ਪਾਸੋਂ ਵਧਾ ਕੇ ਕੱਢ ਲੈਣਾ। ਪਰ ਜੋ ਗਰੀਬ ਨੇ ਉਹ ਕਿੱਥੇ ਜਾਣ? ਗਰੀਬਾਂ ਨੂੰ ਬਹੁਤ ਵੱਡੀ ਮਾਰ ਪੈਂਦੀ ਹੈ, ਕਿਉਂਕਿ ਦਿਹਾੜੀ ਥਾਂ ਦੀ ਥਾਂ ਖੜ੍ਹੀ ਹੈ, ਕੰਮ ਥਾਂ ਦੀ ਥਾਂ ਖੜ੍ਹੇ ਨੇ। ਦੁਕਾਨਦਾਰ, ਦਿਹਾੜੀਦਾਰ ਲੋਕ ਦਿਨੋਂ ਦਿਨ ਪਿੱਛੇ ਹਟਦੇ ਜਾ ਰਹੇ ਨੇ ਅਤੇ ਮਹਿੰਗਾਈ ਦੀ ਮਾਰ ਉਹਨਾਂ ਤੋਂ ਝੱਲੀ ਨਹੀਂ ਜਾਂਦੀ। ਸਭ ਤੋਂ ਵੱਡੀ ਮਹਿੰਗਾਈ ਦੀ ਮਾਰ ਅੱਜ ਕੱਲ੍ਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਕੰਮਕਾਰ ਦੇ ਸਿਲਸਿਲੇ ਦੇ ਵਿੱਚ ਸਭ ਲੋਕ ਪਿੱਛੇ ਹਟਦੇ ਜਾ ਰਹੇ ਨੇ। ਸਰਕਾਰਾਂ ਪੰਜਾਬ ਦੇ ਲੋਕਾਂ ਨੂੰ ਨਿਕੰਮੇ ਬਣਾ ਰਹੀਆਂ, ਫਰੀ ਦਾ ਰਾਸ਼ਨ ਦੇ ਕੇ, ਫਰੀ ਦੀ ਬਿਜਲੀ ਦੇ ਕੇ, ਇਹ ਫਰੀ ਦੀ ਨਸ਼ੇ ਦੇ ਕੇ। ਅਤੇ ਇਹਦੇ 'ਤੇ ਆਪਾਂ ਗੱਲ ਫਿਰ ਕਰਾਂਗੇ ਅਤੇ ਬਹੁਤ ਵੱਡਾ ਮੁੱਦਾ ਹੈ। ਫਰੀ ਦਾ ਸਫ਼ਰ ਹੋ ਗਿਆ, ਫਰੀ ਦੀਆਂ ਗੋਲੀਆਂ ਹੋ ਗਈਆਂ ਨਾ ਜੀਭ ਵਾਲੀਆਂ, ਫਰੀ ਦਾ ਮਤਲਬ ਆਪਾਂ ਕਹਿ ਦਈਏ ਰਾਸ਼ਨ ਹੋ ਗਿਆ, ਫਰੀ ਦੀ ਬਿਜਲੀ ਹੋ ਗਈ। ਇਹ ਨਿਕੰਮੇ ਹੋਣ ਦੀ ਇੱਕ ਮਤਲਬ ਚਾਲ ਹੈ ਨਿਕੰਮੇ ਬਣਾਉਣ ਦੀ। ਅਤੇ ਦੋਸਤੋ, ਇਹਨੂੰ ਸਮਝੋ, ਸਿੱਖੋ ਅਤੇ ਆਪਣਾ ਜਿਹੜਾ ਮਹਿੰਗਾਈ ਦਾ ਮਾਰ ਆ, ਮਹਿੰਗਾਈ 'ਤੇ ਜ਼ੋਰ ਦਿਓ, ਮਹਿੰਗਾਈ ਦੇ ਧਰਨੇ ਲਾਓ ਤਾਂ ਕਿ ਸਰਕਾਰਾਂ ਨੂੰ ਕੁਛ ਲੋਕਾਂ ਨੂੰ ਰਿਆਇਤ ਦੇਣ। ਮਹਿੰਗਾਈ ਬਹੁਤ ਭਾਰੀ ਹੈ ਅਤੇ ਮਹਿੰਗਾਈ 'ਤੇ ਧਰਨੇ ਲੱਗਣੇ ਚਾਹੀਦੇ ਨੇ, ਮੁਜ਼ਾਹਰੇ ਹੋਣੇ ਚਾਹੀਦੇ ਨੇ। ਇਹ ਲੋਕ ਆਪਣੀ ਜੇਬਾਂ ਵਾਸਤੇ ਧਰਨੇ ਮੁਜ਼ਾਹਰੇ ਲਾਉਂਦੇ ਨੇ, ਨਾ ਕਿ ਮਹਿੰਗਾਈ ਵਾਸਤੇ। ਨਾ ਕਿਸੇ ਨੇ ਦਰੱਖਤਾਂ ਵਾਸਤੇ ਕਦੇ ਨਾਲ ਧਰਨਾ ਲਾਇਆ, ਨਾ ਕਿਸੇ ਨੇ ਪਾਣੀਆਂ ਵਾਸਤੇ ਧਰਨਾ ਲਾਇਆ, ਪਾਣੀ ਬਚਾਉਣ ਵਾਸਤੇ, ਨਾ ਕਦੇ ਕਿਸੇ ਨੇ ਮਹਿੰਗਾਈ ਵਾਸਤੇ ਧਰਨਾ ਲਾਇਆ। ਧਰਨੇ ਲੱਗਦੇ ਸਿਰਫ ਆਪਣੀ ਜੇਬਾਂ ਭਰਨ ਵਾਸਤੇ। ਅਤੇ ਮਹਿੰਗਾਈ ਬਹੁਤ ਜ਼ਿਆਦਾ ਹੈ, ਮਹਿੰਗਾਈ 'ਤੇ ਚਰਚਾ ਹੋਣੀ ਚਾਹੀਦੀ ਹੈ। ਲੋਕ ਵੱਡੀਆਂ ਵੱਡੀਆਂ ਮਤਲਬ ਕਮੇਟੀਆਂ ਬਣਾ ਕੇ ਇਹ ਮਹਿੰਗਾਈ ਦੀ ਜਿਹੜੀ ਮਾਰ ਹੈ, ਇਹਦਾ ਮਤਲਬ ਕੋਈ ਭਾਰ ਹੌਲਾ ਕਰਨ।